ਸਤਿ ਸ਼੍ਰੀ ਅਕਾਲ ਦੋਸਤੋ, ਆਪ ਦੇ ਅੱਗੇ ਨਵੀਂ ਅਪਡੇਟ ਆ ਗਈ ਹੈ। ਜਿੱਦਾਂ ਕਿ ਕੱਲ੍ਹ ਨੂੰ 19 ਤਰੀਕ ਦੂਜਾ ਮਹੀਨਾ 2025, 19 ਤਰੀਕ ਦੇ ਜੋ ਮੀਂਹ ਜਿਹੜਾ ਆਪਣਾ ਬੱਦਲਵਾਈ ਕਿਤੇ ਕਿਤੇ ਬਣੀ ਰਹੇਗੀ, ਕਿਤੇ ਕਿਤੇ ਹਵਾ ਵੀ ਚੱਲੂਗੀ। ਜਾਣੀ ਕਿ ਜਿਵੇਂ ਸੁਬਾਹ ਦਾ ਮੌਸਮ ਹੁੰਦਾ ਆਪਣਾ ਠੰਡਾ ਅਤੇ ਦੁਪਹਿਰ ਗਰਮੀ ਹੋ ਜਾਂਦੀ ਹੈ। ਗਰਮੀ ਦੇ ਕਾਰਨ ਜਿਹੜੇ ਸਮੁੰਦਰ ਦੇ ਵਿੱਚੋਂ ਬੱਦਲ ਬਣੇ ਆ, ਉਹ ਪੰਜਾਬ ਵੱਲ ਨੂੰ ਆ ਰਹੇ ਆ। ਹੋ ਸਕਦਾ ਵੀ ਕੱਲ੍ਹ ਨੂੰ ਹਲਕੀ ਫੁਲਕੀ ਜਿਹੀ ਬਾਰਿਸ਼ ਹੋ ਜਾਏ ਕੱਲ੍ਹ ਨੂੰ, ਅਤੇ ਪਰਸੋਂ ਵੀ ਗੜੇਮਾਰੀ ਵੀ ਹੋ ਸਕਦੀ ਹੈ, ਕਿਉਂਕਿ ਮੌਸਮ ਦੀ ਤਬਦੀਲੀ ਆ ਰਹੀ ਹੈ ਨਾ, ਇਹਦੇ ਕਾਰਨ ਹੋ ਸਕਦਾ ਵੀ ਗੜੇ ਵੀ ਪੈ ਸਕਦੇ ਆ ਅਤੇ ਹਲਕੀ ਫੁਲਕੀ ਯਾਨੀ ਕਿ ਹਵਾ ਵੀ ਚੱਲੇਗੀ, ਤੇਜ਼ ਹਵਾ ਵੀ ਹੋ ਸਕਦੀ ਹੈ ਨਾਲ। ਅਤੇ ਇਹਦੇ ਇਲਾਕੇ ਆ ਜਿਨ੍ਹਾਂ ਦੇ ਜਿਵੇਂ ਕਿ ਫਿਰੋਜ਼ਪੁਰ, ਮੋਗਾ, ਫਰੀਦਕੋਟ, ਅੰਮ੍ਰਿਤਸਰ, ਸਾਰੇ ਇਧਰ ਏਰੀਏ ਦੇ ਵਿੱਚ ਇਹ ਦੇਖਣ ਨੂੰ ਮਿਲੂਗੀ। ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਜੀ, ਅੱਗੇ ਤੋਂ ਅਪਡੇਟ ਦਿਨ ਤੋਂ ਦਿਨ ਆਉਂਦੀ ਰਹੇਗੀ ਆਪਣੀ। ਅਤੇ ਸਾਰਿਆਂ ਨੂੰ ਬੇਨਤੀ ਹੈ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅੱਗੇ ਸ਼ੇਅਰ ਕਰਾਂਗੇ ਤਾਂ ਅੱਗੇ ਪਤਾ ਲੱਗੇਗਾ ਵੀ ਕਿੱਦਾਂ ਮੌਸਮ ਦਾ ਅਗਲਾ ਜਾਣਕਾਰੀ ਲੈ ਲੈਂਦਾ ਹੈ। ਇਹ ਜਾਣਕਾਰੀ ਦੇ ਹਰੇਕ ਬੰਦਾ ਦੇਖ ਸਕਦਾ ਹੈ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।